ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਅਗਸਤ ਦਾ ਦਿਨ ਹੈ। 1 ਅਗਸਤ ਵਾਲੇ ਦਿਨ ਪੰਜਾਬੀਆਂ ਦੀ ਮਾਈ ਸਾਹਿਬ, ਸਰਕਾਰ ਰਣਜੀਤ ਸਿੰਘ ਦੀ ਮਹਿਬੂਬ ਰਾਣੀ, ਸਰਕਾਰ ਦਲੀਪ ਸਿੰਘ ਦੀ ਮਾਂ, ਵਲਾਇਤ ਵਿੱਚ 1863 ਈਸਵੀ ਨੂੰ ਪੰਥ ਨੂੰ ਆਖਰੀ ਫਤਿਹ ਬੁਲਾ ਗਏ ਸਨ। ਮਹਾਰਾਣੀ ਜਿੰਦ ਕੌਰ ਹਰ ਇੱਕ ਪੰਜਾਬੀ ਔਰਤ ਦੇ ਵਾਸਤੇ ਮਿਸਾਲ ਹੈ ਜੀ। ਇੱਕ ਪਤਨੀ ਦੇ ਰੂਪ ਵਿੱਚ, ਧੀ ਦੇ ਰੂਪ ਵਿੱਚ, ਇੱਕ ਮਾਂ ਦੇ ਰੂਪ ਵਿੱਚ, ਇੱਕ ਸੁਚੱਜੇ ਆਗੂ ਦੇ ਰੂਪ ਦੇ ਵਿੱਚ। ਮਹਾਰਾਣੀ ਸਾਹਿਬਾ ਦੇ ਕਿਰਦਾਰ ਦੀਆਂ ਜਿੰਨੀਆਂ ਬਾਤਾਂ ਪਾਈਏ, ਓਨੀਆਂ ਹੀ ਥੋੜ੍ਹੀਆਂ ਨੇ। ਸਰਕਾਰ ਰਣਜੀਤ ਸਿੰਘ ਉਹਨਾਂ ਦੀ ਰੋਸ਼ਨ ਦਿਮਾਗੀ ਦੇ ਕਾਇਲ ਸਨ। ਕੁਝ ਕੁ ਮਹੀਨਿਆਂ ਦਾ ਦਲੀਪ ਹਜੇ ਉਹਨਾਂ ਦੀ ਝੋਲੀ ਦੇ ਵਿੱਚ ਸੀ, ਜਦੋਂ ਸਰਕਾਰ ਅੱਖਾਂ ਮੀਚ ਗਈ। ਫੇਰ ਕੁਝ ਖੁਦਗਰਜ਼ ਸਰਦਾਰਾਂ ਨੇ ਤੇ ਡੋਗਰਿਆਂ ਨੇ ਰਲ ਕੇ ਇਹੋ ਜਿਹੀ ਖੂਨ ਦੀ ਹੋਲੀ ਖੇਡੀ, ਇੱਕ ਤੋਂ ਬਾਅਦ ਇੱਕ ਗੱਦੀ ਉੱਤੇ ਜੋ ਬੈਠਾ, ਉਹ ਮਾਰ ਦਿੱਤਾ ਜਾਂਦਾ ਰਿਹਾ। ਫਿਰ ਉਹ ਵੇਲਾ ਆਇਆ ਜਦੋਂ ਖੂਨ ਦਾ ਤਿਲਕ ਦਲੀਪ ਸਿੰਘ ਦੇ ਮੱਥੇ ਦੇ ਉੱਤੇ ਲਾ ਕੇ ਉਹਨੂੰ ਪੰਜਾਬ ਦੀ ਸਰਕਾਰ ਬਣਾ ਕੇ ਤਖ਼ਤ ਤੇ ਬਹਾਇਆ ਗਿਆ। ਉਹਦੇ ਭਾਗ ਚੰਗੇ ਸਨ, ਉਹਦੀ ਪਿੱਠ ਤੇ ਉਹਦੀ ਮਾਂ ਖਲੋਤੀ ਹੋਈ ਸੀ, ਜਿਹਦਾ ਅਦਬ ਤੇ ਸਤਿਕਾਰ ਸਾਰੀ ਰਿਆਸਤ ਕਰਦੀ ਸੀ, ਸਾਰਾ ਦੇਸ਼ ਕਰਦਾ ਸੀ। ਅੰਗਰੇਜ਼ਾਂ ਦੇ ਨਾਲ ਲੜਾਈ ਹੋਈ। ਉਸ ਲੜਾਈ ਦੇ ਅੰਦਰ ਅੰਗਰੇਜ਼ ਇਸ ਗੱਲ ਵੱਲੋਂ ਬਿਲਕੁਲ ਸੁਚੇਤ ਹੋ ਚੁੱਕਾ ਸੀ ਕਿ ਇਹ ਫੌਜਾਂ ਦੇ ਮਗਰ ਮਹਾਰਾਣੀ ਜਿੰਦ ਕੌਰ ਖਲੋਤੀ ਹੋਈ ਹੈ। ਅਸੀਂ ਸਰਦਾਰਾਂ ਨੂੰ ਤੇ ਨਾਲ ਰਲਾ ਸਕਦੇ ਹਾਂ, ਕੁਝ ਗੱਦਾਰ ਨੇ ਜਿਹੜੇ, ਉਹਨਾਂ ਚਾਹੇ ਪੂਰਬੀਏ ਹੋਣ ਤੇ ਚਾਹੇ ਡੋਗਰੇ ਹੋਣ, ਪਰ ਜਿੰਨਾ ਚਿਰ ਮਹਾਰਾਣੀ ਜਿੰਦ ਕੌਰ ਹੈ ਨਾ, ਅਸੀਂ ਪੰਜਾਬ ਤੇ ਕਬਜ਼ਾ ਨਹੀਂ ਕਰ ਸਕਦੇ। ਉਹਨਾਂ ਨੇ ਸਭ ਤੋਂ ਪਹਿਲਾਂ ਮਹਾਰਾਣੀ ਜਿੰਦ ਕੌਰ ਨੂੰ, ਜਿਹੜੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦੀ ਪਈ ਸੀ ਨਾ, ਉਹਨੂੰ ਪਾਸੇ ਕਰਨ ਦੇ ਵਾਸਤੇ ਪਹਿਲਾਂ ਲਾਹੌਰ ਦੇ ਕਿਲ੍ਹੇ ਅੰਦਰ ਹੀ ਕੈਦ ਕੀਤਾ। ਫਿਰ ਉੱਥੋਂ ਉਹਨੂੰ ਉਹਦੇ ਪੁੱਤ ਕੋਲੋਂ ਵੀ ਦੂਰ ਕਰਦਿਆਂ ਹੋਇਆਂ ਸ਼ੇਖੂਪੁਰੇ ਦੇ ਕਿਲ੍ਹੇ 'ਚ ਕੈਦ ਕੀਤਾ ਗਿਆ। ਸਭ ਤੋਂ ਵੱਡੀ ਗੱਲ, ਅੰਗਰੇਜ਼ਾਂ ਨੇ ਇਕੱਲਾ ਮਹਾਰਾਣੀ ਨੂੰ ਕੈਦ ਨਹੀਂ ਕੀਤਾ, ਉਹਨਾਂ ਦੀ ਕਿਰਦਾਰ ਕੁਸ਼ੀ ਵੀ ਕੀਤੀ। ਉਹਨਾਂ ਦੇ ਬਾਰੇ ਦੇ ਵਿੱਚ ਬੜੀਆਂ ਭੈੜੀਆਂ ਭੈੜੀਆਂ ਅਫਵਾਹਾਂ ਸਨ ਜਿਹੜੀਆਂ ਉਹ ਲੋਕਾਂ ਦੇ ਵਿੱਚ ਤੇ ਫੌਜ ਦੇ ਵਿੱਚ ਫੈਲਾਈਆਂ। ਇਹਦੇ ਵਿੱਚ ਉਹਨਾਂ ਦਾ ਭਰਪੂਰ ਸਾਥ ਦਿੱਤਾ ਪੂਰਬੀਆਂ ਨੇ ਤੇ ਡੋਗਰਿਆਂ ਨੇ।
ਅਖੀਰ ਉਹ ਵੇਲਾ ਆਇਆ, ਮਹਾਰਾਣੀ ਜਿੰਦ ਕੌਰ ਨੂੰ ਉਹਦੇ ਲਖਤੇ ਜਿਗਰ ਦੇ ਕੋਲੋਂ ਹੀ ਨਹੀਂ, ਉਹਦੀ ਆਪਣੀ ਜਿਹੜੀ ਰਿਆਸਤ ਸੀ, ਦੇਸ਼ ਸੀ, ਮਿੱਟੀ ਸੀ, ਉਹਦੇ ਤੋਂ ਵੀ ਦੂਰ ਕਰਨ ਦੇ ਲਈ ਅੰਗਰੇਜ਼ਾਂ ਨੇ ਠਾਣ ਲਈ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿੰਨਾ ਚਿਰ ਮਹਾਰਾਣੀ ਇੱਥੇ ਬੈਠੀ ਹੈ ਨਾ, ਅਸੀਂ ਪੰਜਾਬ ਦੇ ਉੱਤੇ ਕਬਜ਼ਾ ਨਹੀਂ ਜੇ ਕਰ ਸਕਦੇ। ਅੰਗਰੇਜ਼ਾਂ ਨੇ ਜਿਹੜੀਆਂ ਆਪਣੀਆਂ ਗੁਪਤ ਚਿੱਠੀਆਂ ਨੇ ਨਾ, ਉਹਨਾਂ ਦੇ ਵਿੱਚ ਲਿਖਿਆ ਹੋਇਆ ਇਹ ਮਰਦਾਵੀਂ ਤੀਵੀਂ ਹੈ, ਜੇ ਸਾਨੂੰ ਖਤਰਾ ਹੈ ਨਾ ਇੱਥੇ ਤੇ ਵਾਹਿਦ ਇਹਦੇ ਕੋਲੋਂ ਖਤਰਾ ਹੈ। ਦੁੱਖਾਂ ਦੀ ਮਾਰੀ ਅੱਖਾਂ 'ਚ ਹੰਝੂ ਲੈ ਕੇ ਉਹ ਆਪਣੇ ਪੁੱਤ ਤੋਂ, ਆਪਣੀ ਮਿੱਟੀ ਤੋਂ ਕੋਹਾਂ ਦੂਰ ਲਿਜਾ ਕੇ ਬਨਾਰਸ ਦੀ ਧਰਤੀ ਦੇ ਉੱਤੇ ਕੈਦ ਕੀਤੀ ਗਈ। ਇੱਥੇ ਵੀ ਉਹਨੇ ਆਪਣੇ ਕੁਝ ਖਾਸ ਜਿਹੜੇ ਭਰੋਸੇਮੰਦ ਸਨ ਉਹਨਾਂ ਦੇ ਨਾਲ ਸੰਪਰਕ ਸਾਧ ਲਿਆ, ਜਿਨ੍ਹਾਂ ਦੇ ਵਿੱਚ ਭਾਈ ਮਹਾਰਾਜ ਸਿੰਘ ਤੇ ਸਰਦਾਰ ਚਤਰ ਸਿੰਘ ਅਟਾਰੀ ਵਾਲੇ ਸਨ। ਅੰਗਰੇਜ਼ਾਂ ਨੂੰ ਪਤਾ ਲੱਗ ਗਿਆ। ਇੱਥੋਂ ਉਹਨਾਂ ਨੇ ਫਿਰ ਚੁਨਾਰ ਦੇ ਕਿਲੇ ਦੇ ਵਿੱਚ ਮਹਾਰਾਣੀ ਨੂੰ ਕੈਦ ਕੀਤਾ। ਚੁਨਾਰ ਦੇ ਕਿਲੇ ਦੇ ਵਿੱਚੋਂ ਫਿਰ ਮਹਾਰਾਣੀ ਨੇ ਆਪਣੀਆਂ ਦਾਸੀਆਂ ਦੀ ਸਹਾਇਤਾ ਦੇ ਨਾਲ ਜਿਹੜਾ ਸੀਗਾ ਉੱਥੋਂ ਭੱਜਣ ਦਾ ਪ੍ਰੋਗਰਾਮ ਬਣਾਇਆ ਤੇ ਮਹਾਰਾਣੀ ਉੱਥੋਂ ਨਿਕਲ ਗਈ ਜੇ। ਅੰਗਰੇਜ਼ ਵੇਖਦੇ ਰਹੇ, ਉਹਨਾਂ ਨੂੰ ਪਤਾ ਵੀ ਨਾ ਲੱਗਾ। ਇੱਥੋਂ ਮਹਾਰਾਣੀ ਨਿਕਲ ਕੇ ਨੇਪਾਲ ਪਹੁੰਚੇ, ਉੱਥੇ ਕਾਫੀ ਲੰਮਾ ਸਮਾਂ ਰਹੇ। ਨੇਪਾਲ ਵਿੱਚ ਰਹਿੰਦਿਆਂ ਉਹਨਾਂ ਦਾ ਸਿੱਖ ਸਰਦਾਰਾਂ ਦੇ ਨਾਲ, ਲਾਹੌਰ ਦੇ ਨਾਲ, ਜਿਹੜੇ ਕਈ ਬਾਗੀ ਸਰਦਾਰ ਸਨ ਉਹਨਾਂ ਦੇ ਨਾਲ ਰਾਬਤਾ ਬਣਿਆ ਰਿਹਾ ਹੈ ਜੀ। ਅੰਗਰੇਜ਼ਾਂ ਨੂੰ ਵੀ ਪਤਾ ਸੀ, ਪਰ ਉਹਨਾਂ ਲਈ ਇਹ ਸਕੂਨ ਸੀ ਕਿ ਮਹਾਰਾਣੀ ਪੰਜਾਬ ਦੀ ਧਰਤੀ ਤੋਂ ਦੂਰ ਬੈਠੀ ਹੋਈ ਹੈ। ਪਰ ਉਹਨਾਂ ਨੇ ਮਹਾਰਾਣੀ ਦਾ ਉਹਦੇ ਆਪਣੇ ਪੁੱਤ ਦੇ ਨਾਲ ਮਿਲਾਪ ਨਾ ਹੋਣ ਦਿੱਤਾ ਤੇ ਏਡਾ ਕਹਿਰ ਕਮਾਇਆ ਜ਼ਾਲਮਾਂ ਨੇ, ਉਹਦੇ ਪੁੱਤ ਨੂੰ ਸਿੱਖੀ ਤੋਂ ਵੀ ਦੂਰ ਕੀਤਾ। ਹੁਣ ਵਲਾਇਤ ਦੀ ਧਰਤੀ ਤੇ ਦਲੀਪ ਸਿੰਘ ਵੱਡਾ ਹੋਇਆ, ਉਹਨੇ ਅੰਗਰੇਜ਼ਾਂ ਨੂੰ ਬੇਨਤੀ ਕੀਤੀ ਵੀ ਉਹਨੂੰ ਉਹਦੀ ਮਾਂ ਨਾਲ ਮਿਲਣ ਲੈਣ ਦਿੱਤਾ ਜਾਏ, ਉਹ ਆਪਣੀ ਮਾਂ ਨੂੰ ਇੱਥੇ ਲਿਆਉਣਾ ਚਾਹੁੰਦਾ ਹੈ ਜੀ। ਚਲੋ ਜੀ, 1861 ਈਸਵੀ ਦੇ ਵਿੱਚ ਕਲਕੱਤੇ ਮਾਂ ਪੁੱਤ ਦਾ ਮਿਲਾਪ ਹੋਇਆ ਹੈ ਜੀ। ਉਧਰ ਨੇਪਾਲ ਦੇ ਰਾਜੇ ਨੂੰ ਵੀ ਲੱਗਾ ਉਹਦੇ ਸਿਰੋਂ ਭਾਰ ਲੱਥ ਗਿਆ ਹੈ ਜੀ। ਬਈ ਜਿੰਨਾ ਚਿਰ ਇੱਥੇ ਮਹਾਰਾਣੀ ਬੈਠੀ ਸੀ, ਪੈਸਾ ਟਕਾ ਦੇਣਾ ਪੈਂਦਾ ਸੀ, ਮਦਦ ਕਰਨੀ ਪੈਂਦੀ ਸੀਗੀ, ਅੰਗਰੇਜ਼ਾਂ ਦਾ ਅੱਡ ਡਰ ਸੀ। ਤੇ ਉਹਨੇ ਮਹਾਰਾਣੀ ਨੂੰ ਕਹਿ ਦਿੱਤਾ ਸੀ ਵੀ ਜੇ ਇੱਕ ਵਾਰੀ ਤੂੰ ਆਪਣੇ ਪੁੱਤ ਨੂੰ ਮਿਲਣ ਚਲੀ ਗਈ ਨਾ, ਫਿਰ ਵਾਪਸ ਇੱਥੋਂ ਦੇ ਬੂਹੇ ਬੰਦ ਨੇ ਜੀ। ਸਮੇਂ-ਸਮੇਂ ਦੀਆਂ ਖੇਡਾਂ ਹੁੰਦੀਆਂ ਵੀ। ਮਹਾਰਾਣੀ ਨੇ ਜਦੋਂ ਆਪਣੇ ਪੁੱਤ ਨੂੰ ਟੋਹਿਆ, ਜਿਹੜਾ ਜਵਾਨ ਹੋ ਚੁੱਕਾ ਸੀਗਾ, ਤੇ ਉਹਦੇ ਪੈਰਾਂ ਥੱਲੋਂ ਧਰਤੀ ਨਿਕਲ ਗਈ। ਉਹਦੇ ਅੰਦਰ ਦਾ ਲਾਵਾ ਫੁੱਟ ਪਿਆ ਤੇ ਉਹਨੇ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਦਿਆਂ ਅੰਦਰੋਂ ਅਰਜ਼ੋਈ ਕੀਤੀ, ਵਾਹਿਗੁਰੂ ਸੱਚੇ ਪਾਤਸ਼ਾਹ, ਮੇਰਾ ਰਾਜ ਭਾਗ ਗਿਆ, ਮੇਰੇ ਸਿਰ ਦਾ ਸਾਈਂ ਗਿਆ, ਮੇਰਾ ਕੁੱਖੋਂ ਜਾਇਆ ਮੈਥੋਂ ਦੂਰ ਕਰ ਦਿੱਤਾ ਗਿਆ, ਦਰ ਦਰ ਦੀ ਫਕੀਰਨੀ ਹੋ ਗਈ, ਸਭ ਕੁਝ ਹੀ ਮੈਂ ਬਰਦਾਸ਼ਤ ਕਰਦੀ ਰਹੀ। ਮੇਰਿਆ ਮਾਲਕਾ, ਇਹੋ ਜਿਹਾ ਮੇਰੇ ਕੋਲੋਂ ਕੀ ਹੋਇਆ ਕਿ ਮੇਰੇ ਘਰ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇਰੀ ਸਿੱਖੀ ਚਲੀ ਗਈ। ਇੰਨੀ ਗੱਲ ਜਦੋਂ ਦਲੀਪ ਨੇ ਸੁਣੀ ਨਾ, ਉਹਨੇ ਘੁੱਟ ਕੇ ਮਾਂ ਦੇ ਪੈਰ ਫੜ ਲਏ। ਉਹਨੇ ਦੱਸਿਆ ਵੀ ਮਾਂ, ਕੌਣ ਸੀ ਮੈਨੂੰ ਸਮਝਾਉਣ ਵਾਲਾ, ਸਿੱਧੇ ਰਾਹ ਪਾਉਣ ਵਾਲਾ? ਬਗਾਨਿਆਂ ਦੇ ਆਸਰੇ ਤੇ ਸਾਂ, ਜੋ ਕੰਨਾਂ ਵਿੱਚ ਫੂਕਾਂ ਮਾਰਦੇ ਗਏ ਉਧਰ ਟੁਰ ਗਿਆ। ਪਰ ਮਾਂ, ਮੇਰਾ ਤੇਰੇ ਨਾਲ ਵਾਅਦਾ ਹੈ ਜੀ, ਤੇਰਾ ਪੁੱਤ ਦਲੀਪ ਮੁੜ ਤੋਂ ਸਿੰਘ ਸਜੇਗਾ ਜੀ। ਸਾਡੀਆਂ ਪੰਜਾਬੀ ਮਾਵਾਂ ਦੇ ਵਾਸਤੇ ਮਹਾਰਾਣੀ ਜਿੰਦ ਕੌਰ ਮਿਸਾਲ ਹੈ, ਜਿਹੜੀ ਸਿੱਖੀ ਨਾਲੋਂ ਟੁੱਟੇ ਹੋਏ ਆਪਣੇ ਪੁੱਤ ਨੂੰ ਮੁੜ ਸਿੱਖੀ ਦੇ ਵਿੱਚ ਲੈ ਆਈ। ਅਖੀਰ ਦਲੀਪ ਸਿੰਘ ਹੁਣੀ ਆਪਣੇ ਨਾਲ ਇੰਗਲੈਂਡ ਦੀ ਧਰਤੀ ਤੇ ਮਹਾਰਾਣੀ ਨੂੰ ਲੈ ਆਏ। ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਵੀ ਇਹ ਤੇ ਬਹੁਤ ਵੱਡੀ ਸਮੱਸਿਆ ਹੋ ਗਈ ਹੈ। ਮਾਂ ਪੁੱਤ ਨੂੰ ਉੱਥੇ ਵੀ ਇਕੱਠਿਆਂ ਨਾ ਰਹਿਣ ਦਿੱਤਾ ਗਿਆ, ਉੱਥੇ ਵੀ ਵਿਛੋੜੇ ਪਾ ਦਿੱਤੇ ਗਏ, ਸਮੇਂ ਬੰਨ੍ਹ ਦਿੱਤੇ ਗਏ ਮਿਲਾਪ ਦੇ। ਅੰਗਰੇਜ਼ ਜਾਣਦੇ ਸਨ ਕਿ ਮਹਾਰਾਣੀ ਕਿੰਨੀ ਖਤਰਨਾਕ ਹੈ ਉਹਨਾਂ ਦੇ ਵਾਸਤੇ। ਇਸੇ ਵਲਾਇਤ ਦੀ ਧਰਤੀ ਦੇ ਉੱਤੇ ਆਪਣੇ ਪੁੱਤ ਦੇ ਅੰਦਰ ਸਿੱਖੀ ਤੇ ਰਾਜ ਦੀ ਭਾਵਨਾ ਪੈਦਾ ਕਰਕੇ ਅਖੀਰ ਪੰਜਾਬੀਆਂ ਦੀ ਮਾਈ ਸਾਹਿਬ ਮਹਾਰਾਣੀ ਜਿੰਦ ਕੌਰ 1 ਅਗਸਤ 1863 ਈਸਵੀ ਨੂੰ ਆਖਰੀ ਫਤਿਹ ਬੁਲਾ ਗਈ। ਉਹਦੀ ਇੱਕੋ ਮਨ ਦੀ ਤਮੰਨਾ ਸੀ, ਉਹਦੀ ਮਿੱਟੀ ਉਹਦੀ ਆਪਣੀ ਧਰਤੀ ਤੇ ਲਿਜਾ ਕੇ ਸਮੇਟੀ ਜਾਵੇ। ਉਹਦੀਆਂ ਜਿਹੜੀਆਂ ਅਸਥੀਆਂ ਨੇ ਉਹ ਉਹਦੇ ਸਿਰ ਦੇ ਸਾਈਂ ਰਣਜੀਤ ਸਿੰਘ ਦੀ ਸਮਾਧ ਦੇ ਚਰਨਾਂ ਦੇ ਵਿੱਚ ਟਿਕਾਈਆਂ ਜਾਣ। ਸਰਕਾਰ ਦਲੀਪ ਸਿੰਘ ਨੇ ਬੜੀਆਂ ਅਰਜ਼ੋਈਆਂ ਕੀਤੀਆਂ ਅੰਗਰੇਜ਼ਾਂ ਦੇ ਸਾਹਮਣੇ। ਦੁਨੀਆ ਦੇ ਵਿੱਚ ਇਹਨਾਂ ਤੋਂ ਵੱਡਾ ਪਾਪੀ ਸ਼ਾਇਦ ਕੋਈ ਨਾ ਹੋਵੇ। ਉਹਨਾਂ ਕੋਈ ਨਾ ਸੁਣਿਆ ਜੀ। ਮਹਾਰਾਣੀ ਦੀ ਲਾਸ਼ ਉੱਥੇ ਰੱਖੀ ਰਹੀ ਬੜਾ ਲੰਮਾ ਚੌੜਾ ਸਮਾਂ। ਫੇਰ ਇਜਾਜ਼ਤ ਮਿਲ ਗਈ ਕਿ ਤੂੰ ਪੰਜਾਬ ਨਹੀਂ ਜਾ ਸਕੇਂਗਾ, ਭਾਰਤ ਜਾ ਸਕਦਾ ਹੈ। ਥਾਂ ਨਿਸ਼ਚਿਤ ਕਰ ਦਿੱਤੀ ਗਈ ਕਿ ਉੱਥੇ ਸੰਸਕਾਰ ਕਰਕੇ ਵਾਪਸ ਆ ਜਾ। ਅਖੀਰ ਨਾਸਕ ਦੀ ਧਰਤੀ ਦੇ ਉੱਤੇ ਨਦੀ ਦੇ ਕਿਨਾਰੇ ਦੇ ਉੱਤੇ ਸੰਸਕਾਰ ਕੀਤਾ ਦਲੀਪ ਸਿੰਘ ਨੇ, ਵਾਪਸ ਚਲੇ ਗਏ। ਫਿਰ ਬਹੁਤ ਲੰਮੇ ਸਮੇਂ ਦੇ ਬਾਅਦ ਦਲੀਪ ਸਿੰਘ ਹੋਣਾਂ ਦੀ ਧੀ ਬੰਬਾ ਸਦਰਲੈਂਡ ਹੋਣਾਂ ਨੇ, ਉਹਨਾਂ ਨੇ ਆਪਣੀ ਦਾਦੀ ਦੀ ਜਿਹੜੀ ਤਮੰਨਾ ਸੀ ਨਾ, ਉਹਨੂੰ ਪੂਰਿਆਂ ਕੀਤਾ ਤੇ ਉਹਨਾਂ ਦੇ ਅਸਥ ਲਿਆ ਕੇ ਫਿਰ ਪੰਜਾਬ ਦੀ ਧਰਤੀ ਦੇ ਉੱਤੇ ਉਹਨਾਂ ਦੇ ਆਪਣੇ ਰਾਜ ਭਾਗ ਵਾਲੇ ਸ਼ਹਿਰ ਲਾਹੌਰ ਦੇ ਅੰਦਰ ਸਰਕਾਰ ਰਣਜੀਤ ਸਿੰਘ ਦੀ ਚਰਨਾਂ ਦੇ ਵਿੱਚ ਭੇਟ ਕੀਤੇ। ਮਹਾਰਾਣੀ ਜਿੰਦ ਕੌਰ ਦਾ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ। ਤਕਰੀਬਨ ਬਹੁਤੀਆਂ ਲਿਖਤਾਂ ਦੇ ਅੰਦਰ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ। ਇਹਦਾ ਸ਼ਿਕਾਰ ਕਾਜ਼ੀ ਨੂਰ ਮੁਹੰਮਦ, ਆਪਣਾ ਜਿਹੜਾ ਸ਼ਾਹ ਮੁਹੰਮਦ ਹੈ, ਉਹ ਵੀ ਹੁੰਦਾ ਹੈ ਜਦੋਂ ਉਹ ਲਿਖਦਾ ਹੈਗਾ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਦਾ ਹਾਲ, ਸੁਣੀਆਂ ਸੁਣਾਈਆਂ ਗੱਲਾਂ ਦਾ। ਜਦੋਂ ਸਰਦਾਰ ਕਰਮ ਸਿੰਘ ਹੋਣਾਂ ਨੇ ਬਜ਼ੁਰਗਾਂ ਤੋਂ ਬਿਆਨ ਇਕੱਠੇ ਕੀਤੇ ਤੇ ਸਾਨੂੰ ਉਹਦੇ ਵਿੱਚ ਵੀ ਪਤਾ ਲੱਗਦਾ ਹੈ ਕਿ ਫੌਜੀ ਸਿਪਾਹੀਆਂ ਦੇ ਅੰਦਰ ਅੰਗਰੇਜ਼ਾਂ ਨੇ ਕਿਹੜੀਆਂ ਗੱਲਾਂ ਧੁਮਾਈਆਂ ਸਨ ਤੇ ਫੇਰ ਜਿਹੜੇ ਅੰਗਰੇਜ਼ ਲਿਖਾਰੀਆਂ ਨੇ ਲਿਖਤਾਂ ਲਿਖੀਆਂ, ਉਹਨਾਂ ਦੇ ਅੰਦਰ ਵੀ ਉਹਨਾਂ ਨੇ ਕਿੰਨੀਆਂ ਵਾਹਿਯਾਤ ਗੱਲਾਂ ਜਿਹੜੀਆਂ ਸਨ, ਉਹ ਮਹਾਰਾਣੀ ਦੇ ਕਿਰਦਾਰ ਦੇ ਬਾਰੇ ਦੇ ਵਿੱਚ ਉਛਾਲੀਆਂ ਸਨ। ਪਰ ਸੱਚੀ ਗੱਲ ਇਹੋ ਹੈ, ਸੂਰਜ ਦੇ ਉੱਤੇ ਥੁੱਕਿਆਂ ਮੂੰਹ ਆਪਣੇ ਹੀ ਲਿੱਬੜਦੇ ਹੈ। ਮਹਾਰਾਣੀ ਬਿਲਕੁਲ ਉਸੇ ਤਰ੍ਹਾਂ ਪਵਿੱਤਰ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਇੱਕ ਪੂਰੀ ਕਿਤਾਬ ਜਿਹਦੇ ਵਿੱਚ ਮਹਾਰਾਣੀ ਦੇ ਉੱਤੇ ਲੱਗੇ ਹਰ ਇਲਜ਼ਾਮ ਦਾ ਜਵਾਬ ਹੈ ਜਿਹੜਾ ਤੱਥਾਂ ਦੇ ਆਧਾਰ ਦੇ ਉੱਤੇ ਦਿੱਤਾ ਜਾਏ, ਉਹ ਜ਼ਰੂਰ ਅਸੀਂ ਸੰਗਤ ਦੇ ਸਾਹਮਣੇ ਪੇਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।